ਪੁੱਤਰ ਹੈ ਔਰ ਦੂਸਰੇ ਪਾਸੇ ਸਰਪੰਚਾਂ ਦਾ ਪੁੱਤਰ ਆ ਬੱਲੇ।
ਐਨ ਗੱਲ ਸਿਰੇ ਲਾ ਗਿਆ ਤੇ ਕਬੱਡੀ ਪਾਉਣ ਇੰਦੂ ਆ ਗਿਆ, ਰੁੜਕੇ ਵਾਲਾ ਹੈ। ਇੰਦੂ ਆ ਗਿਆ।
ਜੰਪਲ ਇਸ ਖਿਡਾਰੀ ਤੋਂ ਵੀ ਵੱਡੀਆਂ ਆਸਾਂ ਨੇ। ਨਾ ਰੇਡ ਔਰ ਦੂਸਰੇ ਪਾਸੇ ਵਾਹਿਗੁਰੂ, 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 ਆ ਵਾਹਿਗੁਰੂ ਸੀਚੇ ਵਾਲੀ ਆ, ਕੋਸ਼ਿਸ਼ ਕਰਦਾ ਲੱਗਣ ਦੀ ਹੈ। ਬੱਲੇ, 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 ਕਬੱਡੀ, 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 ਕਬੱਡੀ।
ਇੰਦੂ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ। ਬੱਗੂ ਯੂਕੇ ਨਾਲ ਬਿੱਲਾ ਕੈਨੇਡਾ, ਸਾਰੇ ਵੀਰਾਂ ਵੱਲੋਂ ਮੇਰੇ ਵੀਰੋ 11,000। ਸਾਹਮਣੇ ਕਬੱਡੀ ਨਿੱਕਾ ਨੌਜਵਾਨ ਗੱਭਰੂ ਪਾਉਣ ਦੇ ਲਈ ਵਾਧਾ ਹੋਇਆ ਹੈ।
ਇੰਦੂ ਲਈ 5000 ਰਾਹੁਲ ਤਿਵਾੜੀ।
ਯੂਹਾ ਐਨ ਕਹਿੰਦੇ 51,000 ਦੀ ਇਸ ਵੇਲੇ ਪਹਿਲੀ ਰੇਡ ਮਨਦੀਪ ਧਾਕੜ ਗੋਗੜੀਆਂ ਵਾਲਾ ਇਸ ਵੇਲੇ ਲਾ ਪਾਊ ਜੱਫਾ ਕਿ ਨਹੀਂ, ਤੇ ਮੰਨਾ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ।
ਦੀਪ ਮੁਠੱਡਾ ਵੱਲੋਂ ਧਾਕੜ ਦੇ ਦੋ ਜੱਫੇ 500 ਨਿਊਜ਼ੀਲੈਂਡ ਡਾਲਰ ਦੇ ਹੋਣਗੇ। ਨਿਊਜ਼ੀਲੈਂਡ ਦਾ 500 ਡਾਲਰ ਦਿੱਤਾ ਜਾਊਗਾ। ਸੋ ਧਾਕੜ ਦੇ ਦੋ ਜੱਫਿਆਂ ਦੇ ਵਾਸਤੇ। ਲਓ, ਇਧਰਲੇ ਪਾਸੇ ਜੋਤਾ ਆ ਕਰਦਾ ਕਮਾਲਾਂ ਮੁੰਡਾ, ਆ ਦੂਸਰੇ ਪਾਸੇ ਫਿਰ ਵੱਡੀ ਹੈ ਕੈਂਚੀ ਗਿੰਦਾ, ਗਿੰਦਾ ਸੰਧੂ ਜੱਫੇ ਵਾਲਾ, ਤਕੜਾ ਜੱਫਾ। ਕਬੱਡੀ ਨਜ਼ਰ ਆ ਰਹੀ।
ਬਹੁਤ ਬਹੁਤ ਧੰਨਵਾਦ। ਔਰ ਇਸ ਵੇਲੇ ਕਹਿੰਦੇ ਚਿੱਤਪਾਲ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ। ਮੁਕਾਬਲਾ ਸਿਰੇ ਦਾ ਹੈ। ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ। ਭਰਾ ਮੰਨਦੇ ਇਸ ਖਿਡਾਰੀ ਨੂੰ। ਆਓ ਵੇਖਣਾ ਵੀ ਦੂਸਰੇ ਪਾਸੇ ਨੌਜਵਾਨ ਗੱਭਰੂ, ਇਹ ਹੈ ਨਿੱਕਾ ਨਦੌਰ ਵਾਲਾ। ਠਾਠਾਂ ਮਾਰਦਾ ਹੈ ਇਕੱਠ ਬਈ। ਆਓ ਵੇਖਣਾ ਵੀ ਲੱਖਾਂ ਰੁਪਈਆ ਲੱਗਣਾ ਹੈ ਜਦੋਂ ਖੇਡਣੇ ਅਮਲ ਵੱਡੇ। ਆਓ ਵੇਖਣਾ ਵੀ ਲੱਖਾਂ ਦੀ ਗੱਲ ਹੋਣੀ ਹੈ। ਆ ਨੌਜਵਾਨ ਗੱਭਰੂ ਜਤਿੰਦਰ, ਜਤਿੰਦਰ ਇਸ ਵੇਲੇ ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ ਹੈ। ਇਹ ਹੈ ਜਤਿੰਦਰ ਝਾੜ ਸਾਹਿਬ।
ਕੇ ਦੇ ਵਿੱਚ ਬਣਦੇ ਰਿਕਾਰਡ ਨੇ ਵੱਡੇ, ਆ ਵੱਡੇ ਰਿਕਾਰਡ ਬਣਦੇ ਹੋਏ। ਆਹ ਸੋਨੀ ਦੀ ਰੇਡ ਤੇ ਲਵਲੀ ਕੋਸ਼ਿਸ਼ ਕਰਦਾ ਮਹਿਮਦ ਵਾਲੀਆ, ਫਿਰ ਦੇਖਦੇ ਵੀ ਕਮਾਲ ਕਰਦਾ ਹੋਇਆ ਹੋਵੇ।
ਨਾਨਕ ਹੁਣੀ, ਅਵਤਾਰ ਢੇਸੀ ਹੁਣੀ, ਮਾਨੀ ਮਠੱਡੇ ਵਾਲੇ ਦੇ ਸਾਰੇ ਯਾਰ, ਅੱਜ ਦੇ ਮੇਲੇ ਲਈ ਵੀ ਵੱਡਾ ਯੋਗਦਾਨ ਤੇ 28 ਤਰੀਕ ਨੂੰ ਵੀ ਐਨ ਵੱਡਾ ਮੇਲਾ ਜਿਹੜਾ ਕਰਵਾ ਰਿਹਾ ਹੈ। ਸਾਹਮਣੇ ਬੰਟੀ, ਬੰਟੀ ਤੇ ਨੌਜਵਾਨ ਗੱਭਰੂ ਇਸ ਵੇਲੇ ਜੱਜ ਤਲਵਣੀ ਆ।
ਬਣਦੇ ਰਿਕਾਰਡ ਨੇ ਵੱਡੇ, ਆਹ ਰੁੜਕੇ ਦੇ ਮੇਲੇ ਤੇ ਬਣਦੇ ਰਿਕਾਰਡ ਨੇ ਵੱਡੇ, ਵੱਡੇ ਰਿਕਾਰਡ ਪੈਦਾ ਹੁੰਦੇ ਹੋਏ। 1 ਮਾਰਚ ਨੂੰ ਬੱਬੂ ਮਾਨ ਕਪੂਰਥਲੇ ਵੀ ਹਮਾ ਕੇ ਪੁੱਜਣਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਜੋਤਾ।
ਜੋਤਾ ਮਹਿਮਦ ਵਾਲੀਆ ਵਾਧਾ ਹੋਇਆ ਹੈ। ਜਿਹੜੀ ਫਾਈਨਲ ਖੇਡੂ, ਗੱਲ ਅੱਜ ਰੁੜਕੇ ਦੇ ਵਿੱਚ 1 ਲੱਖ ਤੇ ਨਹੀਂ ਮੁੱਕਣੀ, ਦੋ ਤੇ ਨਹੀਂ ਮੁੱਕਣੀ, ਤਿੰਨ ਤੇ ਹੈ। ਸਾਹਮਣੇ ਕਰ ਦਿਓ ਗੱਲ ਉਸਤਾਦ ਜੀ, ਇੰਦੂ ਨੇ ਕਬੱਡੀ
ਨਾ ਇੰਦੂ ਦੀ ਰੇਡ ਪੈਂਦੀ ਹੋਈ। ਵੱਡੇ ਵੱਡੇ ਰਿਕਾਰਡ ਬਣਦੇ ਦੁਆਬੇ ਦੀ ਸਰਜ਼ਮੀਨ, ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ। ਆਹ ਕਰਦਾ ਮੁੰਡਾ ਕਮਾਲਾਂ, ਇਧਰਲੇ ਪਾਸੇ ਦੇਖਦੇ ਵੀ ਇਹ ਆ ਨੌਜਵਾਨ ਮਾਧੋਪੁਰੀਆ ਗੁਰਦੀਪ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ। ਆ ਸੱਜੇ ਕਦੇ ਖੱਬੇ, ਸੱਜੇ ਕਦੇ ਖੱਬੇ, ਕਿ ਬੰਦੇ ਕਹਿ ਕੱਢਵੇਂ ਨਹੀਂ ਸਾਰੇ ਆਉਣਗੇ, ਇਸ ਗੱਲ ਦੀ ਗਰੰਟੀ ਪੂਰੀ ਹੈ। ਬਿਨਾਂ ਪੀਂਘ ਤੋਂ ਅੱਜ ਨਹੀਂ ਹੁਲਾਰੇ ਆਉਣਗੇ।
ਤੇ ਕਹਿੰਦੇ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਏ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ ਰੋਜ਼ ਕਰਦੇ ਹੁੰਦੇ ਜਦ ਅਮਰੀਕਾ ਦੇ ਮੇਲੇ ਹੁੰਦੇ ਵੀ ਵੱਡੇ ਪੱਧਰ ਤੇ ਬਲਜੀਤ ਬਾਸੀ ਚੂਹੀਕੇ ਵਾਲਾ ਹੈ, ਐਨ ਕਬੱਡੀ ਦੇ ਖਿਡਾਰੀਆਂ ਤੇ ਮਾਇਆ ਲਾਉਂਦਾ ਹੈ, ਉਹ ਵੀ ਪੁੱਜੇ ਨੇ, ਜੀ ਆਇਆਂ ਨੂੰ ਹੈ। ਸਾਹਮਣੇ ਪਈ ਹੁਰਰੇ ਇੱਕ
ਵਾਹਿਗੁਰੂ, ਵਾਹਿਗੁਰੂ, ਆ ਵਾਹਿਗੁਰੂ, ਵਾਹਿਗੁਰੂ ਹੋ ਗਿਆ ਸ਼ੁਰੂ, ਕਰਦਾ ਕਮਾਲ। ਭਾਈ ਭਾਈ ਦੇਖਦੇ ਨਹੀਂ ਧਾਵੀ ਦਾ।
51,000 ਦੀਆਂ ਦੋ ਰੇਡਾਂ ਉਸਤਾਦ ਜੀ ਸਫਲ ਹੋ ਗਈਆਂ ਬੰਦੇ ਦੀਆਂ। ਅਗਲੀ ਰੇਡ ਉਸਤਾਦ ਜੀ ਦੇ ਬੋਲ।
ਬਲਜੀਤ ਸਿੰਘ ਜੀ ਵਾਸੀ ਚੂਹੇ ਕੀ, ਚੜ੍ਹਦਾ ਪੰਜਾਬ ਕਲੱਬ ਸੈਕਰਾਮੈਂਟੋ ਦੇ ਮੇਨ ਕਰਤਾ ਧਰਤਾ ਦੇ ਵਿੱਚੋਂ ਇੱਕ ਨੇ। ਕੱਲ੍ਹ ਇਹਨਾਂ ਦੇ ਪਿੰਡ ਚੂਹੇ ਕੀ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਨੇ। ਅੱਜ ਰੁੜਕੇ ਦੀ ਧਰਤੀ ਆ, ਧਾਕੜ ਦੇ ਦੋ ਜੱਫੇ $500 ਦੇ ਹੋਣਗੇ। ਦੀ ਮੁਠੱਡਾ ਜੀ ਉਹਨਾਂ ਦਾ ਐਲਾਨ ਕੀਤਾ ਹੋਇਆ ਆ ਧਾਕੜ ਤੇ ਦੂਸਰੇ ਪਾਸੇ ਚਿੱਤਪਾਲ। ਜੇ ਕੋਚ
ਤੋਂ ਅੱਜ ਹੀ ਆਇਆ ਉਸਤਾਦ ਜੀ ਤੇ ਕਹਿੰਦੇ ਹੁੰਦੇ ਫੈਡਰੇਸ਼ਨ ਲਈ ਵੱਡੀਆਂ ਹਦਾਇਤਾਂ ਪਹਿਲੇ ਨਿਊਜ਼ੀਲੈਂਡ ਬਹਿ ਕੇ ਜਾਰੀ ਕਰਦਾ ਹੈ, ਅੱਜ ਪ੍ਰੈਕਟੀਕਲ ਦੇ ਵਿੱਚ ਲਾਗੂ ਕਰਨੀਆਂ ਪੈਣੀਆਂ। ਰੁੜਕੀ ਵਾਲੇ ਸੋਹਣ ਦਾ ਧੰਨਵਾਦ ਹੈ। ਸਾਹਮਣੇ ਵੇਖਣਾ ਵੀ ਇਸ ਵੇਲੇ ਇਹ ਜਤਿੰਦਰ, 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 4 ਸਾਲ ਵਾਲਾ ਨਿੱਕੇ ਨੂੰ ਜੱਫਾ ਰੁੜਕੇ ਦੇ ਮੇਲੇ ਤੇ ਸਿਰੇ ਦਾ ਲਾ ਗਿਆ ਹੈ, ਬੱਲੇ ਬੱਲੇ ਕਰਵਾ ਗਿਆ ਹੈ। ਭਾਦੜੇ ਵਾਲਾ ਸੋਨੀ ਅਗਲੀ ਰੇਡ ਪਾਉਣ ਆ ਗਿਆ ਹੈ। ਸੋਨੀ ਭਾਦੜੇ ਵਾਲਾ ਹੈ। ਜੇ ਇਕੱਠ ਵੱਲ ਨਿਗਾਹ ਮਾਰਦੇ ਆ, ਐਨ ਸਿਰਾ ਲੱਗਿਆ ਪਿਆ ਮੇਰੇ ਵੀਰੋ। ਦਰਸ਼ਕ ਵੀਰੋ, ਜੇ ਰੁੜਕੇ ਦਾ ਟੂਰਨਾਮੈਂਟ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਆਪੋ ਆਪਣੇ ਨਾਂ ਤੇ ਮਾਰ ਦਿਓ। ਸੰਗਤ ਖੁਸ਼ ਹੈ, ਵੱਡੀ ਤਾਦਾਦ ਦੇ ਵਿੱਚ ਆਈ ਹੈ। ਉਸਤਾਦ ਜੀ, ਰੇਡ ਪੈ ਗਈ ਹੈ।
ਰੇਡ ਪੈ ਗਈ ਸੋਨੀ ਦੀ ਭਾਦੜੇ ਵਾਲੇ ਦੀ। ਦੋਦਾ ਭਾਦੜਾ, ਬੜੇ ਪ੍ਰਸਿੱਧ ਪਿੰਡ ਫਗਵਾੜੇ ਦੇ ਲਾਗੇ। ਮਾਧੋਪੁਰ ਵਾਲਾ ਗੁਰਦੀਪ ਨੌਜਵਾਨ ਕਰਦਾ ਹੋਇਆ ਕੋਸ਼ਿਸ਼। ਮਹਿਮਦ ਵਾਲੀਏ ਦੀ ਅਗਲੀ ਰੇਡ ਪੈਂਦੀ ਹੋਈ ਕਪੂਰਥਲੀਏ ਦੀ। ਮਹਿਮਦ ਵਾਲੀਆ, ਲੱਲੀਆਂ ਵਾਲਾ ਸੰਦੀਪ ਕਹਿੰਦਾ ਵੀ ਮੈਨੂੰ ਇਹਦੀ ਖੇਡ ਵਧੀਆ ਲੱਗਦੀ ਹੈ। ਜੱਫਾ ਭਾਵੇਂ ਲੱਗ ਜਾਵੇ, ਪਰ ਕਬੱਡੀ ਪਾਉਣੋਂ ਨਹੀਂ ਹਟਦਾ। ਜੱਫਾ ਤਾਂ ਹਰੇਕ ਨੂੰ ਲੱਗਾ ਹੈ, ਪਰ ਜਿਹਨੂੰ ਘੱਟ ਲੱਗਾ ਉਹਦਾ ਨਾਮ ਵੱਡਾ ਬਣਿਆ। ਆ ਇਧਰਲੇ ਪਾਸੇ ਦਲਜਿੰਦਰ ਤੇ ਜੋਤੇ ਦਾ ਮੁਕਾਬਲਾ ਚੱਲਦਾ ਹੋਇਆ। ਬਹੁਤ ਵਧੀਆ ਮਹਿਮਦ ਵਾਲੀਆ। ਚੱਲ ਵੀ ਇੰਦੂ। ਆਖਰ ਰੇਡ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਇੰਦੂ ਮੈਦਾਨ ਦੇ ਅੰਦਰ। ਇਧਰ ਗੁਰਜੀਤ ਸਿੰਘ ਜੀ, ਇਧਰ ਸਾਡੇ ਵੀਰ ਵਿਸ਼ੇਸ਼ ਤੌਰ ਤੇ ਗੱਲ ਵਾਲੇ ਬਿੱਲੇ ਦਾ ਧੰਨਵਾਦ ਹੈ, ਮਨੀ ਧੂਰਕੋਟ ਦਾ। ਸੋ ਜਿੱਥੇ ਜਿੱਥੇ ਵੀ ਜ਼ਿੰਮੇਵਾਰੀ ਹੈ ਡੈਨੀ ਉਹਨਾਂ ਦਾ ਧੰਨਵਾਦ। ਆ ਰੁੜਕੇ ਵਾਲੇ ਇੰਦੂ ਦੀ ਕਬੱਡੀ ਪਈ ਹੋਈ। ਐਨ ਪੈਂਦੀਆਂ ਹੋਈਆਂ ਕਬੱਡੀਆਂ ਚੜ੍ਹ ਚੜ੍ਹ ਕੇ। ਆਹ ਦੇਖ ਲੈ ਜ਼ਮਾਨਾ ਹੁਣ ਖੜ ਖੜ ਕੇ ਬਾਰਾ ਬਾਰਾ ਕਰਾਉਂਦਾ ਮੁੰਡਾ ਫਿਰ ਮਾਧੋਪੁਰੀਆ ਕੋਸ਼ਿਸ਼ ਕਰਦਾ ਤੇ ਸਫਲਤਾ ਕਿੱਧਰਲੇ ਪਾਸੇ ਜਾਊਗੀ। ਇਹ ਕਬੱਡੀ, ਕਬੱਡੀ, ਕਬੱਡੀ। ਵਾਹ। ਆ ਨਹੀਂ।
ਹੈ ਮਨਦੀਪ ਯੂਕੇ, ਹੈਪੀ ਬਾਸੀ, ਕਾਲਾ ਢੀਂਡਸਾ ਯੂਕੇ, ਸੋ ਕੈਨੇਡਾ ਦੇ ਮਨਦੀਪ ਯੂਕੇ ਵੱਲੋਂ 10 ਰੇਡਰ ਵਾਲਾ ਹਾਰਲੇ ਦਿੱਤਾ ਜਾਣਾ ਹੈ।
ਆਹ ਨੌਜਵਾਨ ਗੱਭਰੂ ਇਸ ਵੇਲੇ ਕਰ ਰਿਹਾ ਕੋਸ਼ਿਸ਼, ਬੱਲ 9 ਵਾਲਾ ਚੜ੍ਹਦੀ ਉਮਰ ਦਾ ਖਿਡਾਰੀ ਤੇ ਨੰਬਰ ਧਾਵੀ ਦਾ ਮਾਨੀ ਮਠੱਡਾ। ਪਈ ਹੋਈ ਨੌਜਵਾਨ ਦੀ ਰੇਡ। ਗੋਪਾਲਪੁਰੀਏ ਨੰਨੀ ਦਾ ਵੱਡਾ ਰੋਲ ਅੱਜ ਦੇ ਮੇਲੇ ਲਈ। ਸਰਦਾਰ ਮੱਛਰ ਸਿੰਘ ਦਾ ਪੁੱਤਰ, ਦੁਨੀਆ ਦਾ ਟੌਪ ਦਾ ਖਿਡਾਰੀ, ਪੱਕੇ ਤੌਰ ਤੇ ਕੈਨੇਡਾ ਜਾ ਵਸਿਆ। ਟੋਨੀ ਸੰਧੂ ਜੀ ਉਹਨਾਂ ਦੇ ਨਾਲ ਰੁੜਕੇ ਨਗਰ ਦੇ ਨਾਲ ਵੱਡਾ ਪਿਆਰ, ਧਾਕੜ ਦੇ ਜੱਫਿਆਂ ਤੇ ਵੀ ਗੱਲ।
ਬਿੱਲਾ ਸੰਧੂ ਜੀ ਆਏ ਨੇ ਨਿਊਯਾਰਕ ਤੋਂ, ਧੰਨਵਾਦ ਹੈ ਕਿੰਦੇ ਆੜਤੀਏ ਵੱਲੋਂ। ਬੌਬੀ ਢੇਸੀ ਜੀ ਉਹਨਾਂ ਦਾ ਧੰਨਵਾਦ ਹੈ, ਲਾਲੇ ਭੱਟੀ ਉਹਨਾਂ ਦਾ। ਆਹ ਕਾਲਾ ਟ੍ਰੇਸੀ ਵਾਲਾ ਆਇਆ ਕੈਲੀਫੋਰਨੀਆ ਤੋਂ, ਧੰਨਵਾਦ। ਲਓ ਇਧਰਲੇ ਪਾਸੇ ਕਹਿੰਦਾ ਸ਼ਾਨਦਾਰ ਪ੍ਰਦਰਸ਼ਨ ਚੱਲਦਾ ਹੋਇਆ। ਬਹੁਤ ਸਾਰੇ ਦੁਨੀਆ ਦੇ ਵੱਡੇ ਪ੍ਰਮੋਟਰ ਅੱਜ ਇਸ ਵੱਡੇ ਮੇਲੇ ਖੇਡਦਾ, ਕੋਈ ਹਾਕੀ ਕੋਈ ਫੁੱਟਬਾਲ ਖੇਡਦਾ ਏ, ਕੀਤੀਆਂ ਟੈਨਿਸ ਵਿੱਚ ਕਈਆਂ ਤਿਆਰੀਆਂ ਨੇ ਖਿਡਾਰੀ ਕ੍ਰਿਕਟ ਦੇ ਵਾਹ ਵਾਹ ਬੜੀ ਖੜਦੇ, ਕਈਆਂ ਨਿਸ਼ਾਨੇਬਾਜ਼ੀ ਵਿੱਚ ਖੂਬ ਮੱਲਾਂ ਮਾਰੀਆਂ ਨੇ। ਆਹ ਕੁਸ਼ਤੀ ਵਿੱਚ ਵੀ ਓਲੰਪਿਕ ਜਾਂ ਲੈਂਡ ਮੈਡਲ ਹੁਣ ਭਰੀਆਂ ਜੱਗ ਦੇ ਕਬੱਡੀ ਨੇ ਉਡਾਰੀਆਂ ਨੇ। ਲਵਲੀ ਕੋਸ਼ਿਸ਼ ਕਰਦਾ ਡੱਕਣ ਦੀ, ਆ ਹੁੰਦੀ ਹੋਈ ਕਮਾਲ ਸੋਨੀ ਦੀ ਰੇਡ ਤੇ ਮਹਿਮਦ ਵਾਲੀਆ ਲਵਲੀ, ਲਵਲੀ ਤੇ ਸੋਨੀ, ਲਵਲੀ ਤੇ ਸੋਨੀ ਬਾਏ।
ਭਾਰੇ ਨੌਜਵਾਨ ਦਾ ਇਸ ਲਈ ਸੋਨੀ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜ ਗਿਆ ਹੈ। ਮਹਿਮਦ ਵਾਲੀਆ ਜੋਤਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅਗਲਾ ਮੈਚ ਉਹ ਵੀ ਸਿਰੇ ਦਾ ਖੇਡਿਆ ਜਾਵੇਗਾ। ਉਧਰ ਕਹਿੰਦੇ ਮੰਨਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਮੰਨਾ ਬੱਲ 9 ਵਾਲਾ ਮੰਨਿਆ ਪਰਮੰਨਿਆ ਖਿਡਾਰੀ ਹੈ। ਇਸ ਰੇਡ ਤੇ ਸਾਡੇ ਵੀਰ ਕਿੰਦਾ ਆੜਤੀਆ ਨਾਲ ਬੱਗੋ ਯੂਕੇ, ਮੰਗਾ ਬਾਸੀ ਯੂਕੇ, ਪ੍ਰਭਜੋਤ ਤੇ ਸੁੱਖਾ ਬਜੂਹੇ ਵਾਲਾ ਹੈ। ਉਹਨਾਂ ਵੱਲੋਂ ਕਹਿੰਦੇ 51,000 ਦਾ ਜੱਫਾ ਵਾਹਿਗੁਰੂ ਲਾ ਗਿਆ ਹੈ।
ਵਾਹਿਗੁਰੂ ਵਾਹਿਗੁਰੂ ਲਾ ਗਿਆ। ਹਮ 84 ਦੇ ਸਲਾਮੂ ਦਾ ਤੇ ਫੌਜੀ ਦਾ ਵੀ ਕਿੰਦਾ ਕਹਿੰਦਾ ਬਹੁਤ ਬਹੁਤ ਧੰਨਵਾਦ ਹੈ, ਉਹ ਵੀ ਸਾਡੇ ਵਾਸਤੇ ਖੇਡੇ। ਲਾ ਇਧਰੇ ਪਾਸੇ ਖੇਡ ਕਬੱਡੀ, ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ, ਨੰਦੋਰ ਵਾਲਾ ਕਰਦਾ ਕਮਾਲਾ।
ਦੀਪਕ ਸ਼ਰਮਾ, ਮੇਰਾ ਪਿੰਡ ਪੰਜਾਬ ਅਫੀਸ਼ੀਅਲ ਯੂਟਿਊਬਰ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਆਏ ਨੇ। ਦੀਪਕ ਸ਼ਰਮਾ ਸ਼ੇਖੂਪੁਰੀਆ ਦਾ ਵੀ ਧੰਨਵਾਦ। ਲਓ ਇਧਰਲੇ ਪਾਸੇ ਖੇਡ ਕਬੱਡੀ।